ਜਦੋਂ ਆਪਣਾ ਇੰਨਾ ਪਾਣੀ ਆ ਰਿਹਾ ਉਹਦੇ ਵਿੱਚ ਕੁਝ ਹੋਰ ਸਾਡੇ ਜਿਹੜੇ ਉਹ ਕਹੇ ਲੋ ਬ੍ਰੇਨਸ ਕਹੇ ਲੋ ਜਾਂ ਰੈਗੂਲੇਟਰਸ ਕਹੇ ਲੋ ਉਹਦਾ ਪਾਣੀ ਨਹੀਂ ਉਹਦੇ ਵਿੱਚ ਆ ਰਿਹਾ। ਹਾਵੇ ਪੁਲਾਰ ਹੈ ਗਿੱਦਰਪੁਰ ਦੀ ਹੈ, ਹਾਵੇ ਨਗੋਦਰ ਹੈ, ਫੁਟੀਮਾ ਸਾਟ ਨੇ ਉਸ ਤੋਂ ਮੁਜਨੇ। ਅਸੀਂ ਆਲਰੇਡੀ ਮੰਦਰਗੁਰ ਦੁਆਰਾ ਤੋਂ ਅਨਾਉਂਸਮੈਂਟਾਂ ਕਰਵਾਨੀ ਸ਼ੁਰੂ ਕਰ ਦਿੱਤੀ। ਇਹ ਮੱਤੇ ਜਿਹੜਾ ਉੱਤੇ ਪਿੰਡਾਂ 'ਚ ਪਹੁੰਚੇ ਇਹ ਸਾਡੇ ਐਕਸਰਸਾਈਜ਼ ਕਰਨ ਦੇ ਸਾਡੇ ਸਾਰੇ ਮੁਲਾਜ਼ਮ ਉਹ ਵੀ ਦੱਸਦੇ ਪਏ ਨੇ। ਕੀ ਆਪਣੇ ਜਿਹੜਾ ਸਤਲੁਜ ਦਰਿਆ ਦੇ ਕੰਢੇ ਜਿਹੜਾ ਹੈ ਤੁਹਾਨੂੰ ਆਪਾਂ ਥੋੜਾ ਗੋਲ ਰਹੀਏ ਤੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਾਡੀ ਜਿਹੜੀ ਪ੍ਰਸ਼ਾਸਨਿਕ ਨੌਤੀ ਸਾਡੇ ਨਾਲ ਹੀ ਮੌਜੂਦ ਹੋਣ ਗਿਆ ਉਹਨਾਂ ਦੀ ਆਪਾਂ ਮਦਦ ਲਈਏ ਅਸੀਂ ਜਿਹੜੀ ਰਿਸੈਸਰੀ ਰਾਹਤ ਸਮਗਰੀ ਹੈ ਕੋਈ ਬੋਟਸ ਹੈ ਕੋਈ ਪਸ਼ੂਆਂ ਦਾ ਚਾਰਾ ਹੈ ਕੋਈ ਦਵਾਈਆਂ ਸਾਡੇ ਜਿਵੇਂ ਮੈਂ ਦੱਸਿਆ ਸੀ ਰੀਲੀਫ ਸੈਂਟਰ ਵੀ ਅਸੀਂ ਸਟੈਬਲਿਸ਼ ਕੀਤੇ ਹਨ ਬਹੁਤ سارے ਸਾਡੇ ਹੋਰ ਵੀ ادارے ਨਾਲ ਹੈ ਪੰਜਾਬ ਪੁਲਿਸ ਲੇਡੀ ਸਾਡੀ ਸਾਡੀ ਉਹਨਾਂ ਵਿਆਤੀ ਖੇਤਰਾਂ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨਾਲ ਲਗਾਤਾਰ رابطہ ਚੱਲਦਾ ਪਿਆ ਹੈਗਾ ਜੀ ਸਰ ਸਰ ਕੀ ਅਪਡੇਟ ਹੈ ਦੇਖੋ ਜੀ ਜਿਵੇਂ ਕਿ ਆਪਣੇ ਕੈਚਮੈਂਟ ਏਰੀਆਜ਼ ਇਲੀ ਏਰੀਆਸ ਜਿਸ ਤਰ੍ਹਾਂ ਮੀਂਹ ਪੈ ਰਿਹਾ ਪਿਛਲੇ ਲਗਾਤਾਰ 24 ਘੰਟਿਆਂ ਤੋਂ ਪੈ ਰਿਹਾ ਤੇ ਅੱਗੇ ਵੀ ਅਨਮਾਨ ਹੈ ਤੇ ਸਾਡੇ ਕੋਲ ਜਿਹੜੀ ਖਬਰ ਹੈ ਜਿਹੜਾ ਪ੍ਰੈਸ ਰਿਲੀਜ਼ ਸਾਨੂੰ ਮਿਲਦਾ ਹੈਗਾ ਉਹਦੇ ਵਿੱਚ ਰੋਪੜ ਹੈਡਵਰਕ ਤੋਂ ਉਨੇ ਸਵੇਰੇ 114000 ਪਾਣੀ ਜਿਹੜਾ ਲਿਆ ਜਾਵੇਗਾ ਜਿਹੜਾ ਕਿ ਸਵੇਰੇ ਤੱਕ ਸਾਡਾ ਜਿਹੜਾ ਫਲੋਰ ਐਡਵਰਕ ਹੈ ਤੇ ਜਿੱਥੇ 28 ਜਿਹੜਾ ਸਾਡਾ ਉੱਥੇ ਬਰਾਜ ਹੈ ਉੱਥੇ ਪੰਚਨ ਦੀ ਉਮੀਦ ਹੈ ਉਹਨ ਜਦੋਂ ਆਪਣਾ ਇੰਨਾ ਪਾਣੀ ਆ ਰਿਹਾ ਉਹਦੇ ਵਿੱਚ ਕੁਝ ਹੋਰ ਸਾਡੇ ਜਿਹੜੇ ਉਹ ਕਹੋ ਡਰੇਨਸ ਕਹੋ ਜਾਂ ਰਿਵੂਲੇਟਸ ਕਹੋ ਉਹਦਾ ਪਾਣੀ ਵੀ ਉਹਦੇ ਵਿੱਚ ਐਡ ਹੋਣਾ ਹੈ ਸਾਨੂੰ ਉਮੀਦ ਹੈ ਕਿ ਸਵੇਰੇ ਲਗਭਗ 12 ਘੰਟੇ ਬਾਅਦ ਹੁਣ ਜੇ 6 ਵਜੇ ਦਾ ਟਾਈਮ ਹੈ ਸਵੇਰੇ 6 ਵਜੇ ਤੋਂ ਬਾਅਦ ਜਿਹੜਾ ਪਾਣੀ ਹੈ ਉੱਥੇ ਪਹੁੰਚੂਗਾ ਫਲੋਰ ਤੇ ਗਿੱਦੜਪਿੰਡੀ ਤੋਂ ਸਵੇਰ ਸਾਡੇ ਸਾਰੇ ਵੀ ਜਿਹੜੀ ਜਿੰਨੀਆਂ ਵੀ ਟੀਮਾਂ ਆਵੇਂ ਫਲੋਰ ਹੈ ਗਿੱਦੜਪਿੰਡੀ ਹੈ ਆਵੇਂ ਨਕੋਦਰ ਹੈ ਉਹ ਟੀਮਾਂ ਸਾਡੀਆਂ ਉੱਥੇ ਮੌਜੂਦ ਨੇ ਅਸੀਂ ਆਲਰੇਡੀ ਮੰਦਰਗੁਰਦਵਾਰਾ ਤੋਂ ਅਨਾਉਂਸਮੈਂਟਾਂ ਕਰਵਾਨੀ ਸ਼ੁਰੂ ਕਰ ਦਿੱਤੀਆਂ ਹੈ ਕਿ ਬਈ ਤੁਸੀਂ ਦਰਿਆ ਦੇ ਕੰਢਿਆਂ ਤੋਂ ਦੂਰ ਰਹੋ ਜਾਂ ਜਿੱਥੇ ਪਾਣੀ ਮਾਰ ਕਰਦਾ ਅੱਗੇ ਵੀ ਵਲਨਰੇਬਲ ਪੁਆਇੰਟਸ ਜਿਹੜੇ ਪੁਰਾਣੇ ਹੁੰਦੇ ਹੈਗੇ ਉਹਨਾਂ ਤੋਂ ਦੂਰ ਰਹੋ ਅਸੀਂ ਸਾਡੀ ਜਿਹੜੀ ਡਰੇਨੇਜ ਮੈਕਮੇਂ ਦੀ ਤੇ ਪੰਚਾਇਤੀ ਰਾਜ ਦੀ ਟੀਮ ਹੈ ਉਹ ਮਿੱਟੀ ਦੇ ਬੋਰੇ ਰੱਖ ਕੇ ਉੱਥੇ ਪੂਰੀ ਸਤਰ ਕੂਖੜੀਆਂ ਰਾਤ ਨੂੰ ਵੀ ਖੜੀਆਂ ਰਹਿਣਗੀਆਂ ਅਸੀਂ ਵੀ ਸਾਰੀ ਰਾਤ ਰਾਉਂਡ ਮਾਰਾਂਗੇ ਤੇ ਹੋ ਸਕਦਾ ਪਾਣੀ ਇਹ ਸਾਡਾ ਨਿਕਲ ਵੀ ਜਾਵੇ ਜਿਹੜਾ ਆ ਰਿਹਾ ਬਟ ਸਾਨੂੰ ਸਾਰਿਆਂ ਨੂੰ ਸਤਰਕ ਰਹਿਣ ਦੀ ਲੋੜ ਹੈ ਜਿਹੜੀ ਹੁਣ ਇਹ ਤੁਹਾਨੂੰ ਤੁਹਾਡੇ ਮਾਧਿਅਮ ਨਾਲ ਹੀ ਮੈਂ ਦੱਸਣਾ ਚਾਹੁੰਦਾ ਇਹ ਮੈਸੇਜ ਜਿਹੜਾ ਉੱਤੇ ਪਿੰਡਾਂ 'ਚ ਪਹੁੰਚੇ ਤੇ ਸਾਡੇ ਅਫਸਰ ਸਾਹਿਬਾਨ ਤੇ ਸਾਡੇ ਸਾਰੇ ਮੁਲਾਜ਼ਮ ਉਹ ਵੀ ਦੱਸਦੇ ਪਏ ਨੇ ਕਿ ਆਪਣੇ ਜਿਹੜਾ ਸਤਲੁਜ ਦਰਿਆ ਦੇ ਕੰਢੇ ਜਿਹੜਾ ਹੈ ਉੱਥੋਂ ਆਪਾਂ ਥੋੜਾ ਦੂਰ ਰਹੀਏ ਜਿਹੜੇ ਸਾਡੇ ਹੋਰ ਵੀ ਜੋ ਡਰੇਨ ਜਾ ਰਹੀਆਂ ਆ ਭਾਵੇਂ 20 ਡਰੇਨ ਜਾ ਰਹੀ ਹੈ ਭਾਵੇਂ ਹੋਰ ਸਾਡੀ ਕਾਫੀ ਸੀਨੀਅਰ ਮੇਨ ਜਾ ਰਹੀ ਹੈ ਉੱਤੇ ਵੀ ਮੀਂਹ ਕਰਕੇ ਕਿਉਂਕਿ ਹੁਣ ਰਾਤ ਨੂੰ ਫਿਰ ਮੀਂਹ ਪੈਣਾ ਹੈਗਾ ਜਿਹੜਾ weather update ਦਿਖਾ ਰਿਹਾ ਉਹਦਾ ਅਨੁਮਾਨ ਆ ਰਿਹਾ ਹੈਗਾ ਤੇ ਰਾਤ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋਵੇ ਕਿ ਕਿਸੇ ਨੂੰ ਜਾਨ ਦੀ ਕੋਈ ਨੁਕਸਾਨ ਨ ਹੋਵੇ ਇਸ ਲਈ ਇਹ ਮੈਸੇਜ ਪਹੁੰਚਾਣਾ ਬੜਾ ਜ਼ਰੂਰੀ ਹੈ ਕਿ ਆਪਾਂ ਜਿਹੜਾ ਕੰਡਿਆਂ ਤੋਂ ਦੂਰ ਰਹੀਏ ਤੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਾਡੀ ਜਿਹੜੀ ਪ੍ਰਸ਼ਾਸਨ ਦੀ ਟੀਮ ਹੈ ਉੱਥੇ ਹੀ ਤੁਹਾਡੇ ਨਾਲ ਹੀ ਮੌਜੂਦ ਹੋਣ ਗਿਆ ਉਹਨਾਂ ਦੀ ਆਪਾਂ ਮਦਦ ਲਈਏ ਅਸੀਂ ਜਿਹੜੀ ਰਿਸੈਸਰੀ ਰਾਹਤ ਸਮਗਰੀ ਹੈ ਕੋਈ ਬੂਟਸ ਹੈ ਕੋਈ ਪਸ਼ੂਆਂ ਦਾ ਚਾਰਾ ਹੈ ਕੋਈ ਦਵਾਈਆਂ ਸਾਡੇ ਜਿਵੇਂ ਮੈਂ ਦੱਸਿਆ ਸੀ ਰੀਲੀਫ ਸੈਂਟਰ ਵੀ ਅਸੀਂ ਸਟੈਬਲਿਸ਼ ਕੀਤੇ ਹਨ ਲਗਭਗ ਚੰਦਰ ਦੇ ਰੀਲੀਫ ਸੈਂਟਰ ਸਾਡੇ ਆਲਰੇਡੀ ਸਟੈਬਲਿਸ਼ਡ ਹੈ ਓਬਵੀਅਸਲੀ ਐਕਟਿਵੇਟ ਕਰਾਏ ਹੋਏ ਨੇ ਉਥੇ ਤੁਹਾਨੂੰ ਪਹੁੰਚਾਇਆ ਜਾਊਗਾ ਕੋਈ ਤੁਹਾਨੂੰ ਆ ਕੇ ਸੂਚਨਾ ਦਿੰਦਾ ਹੈ ਕਿ ਵੀ ਇਹ ਕੋਈ ਜਿਵੇਂ ਲੋ ਲਾਈਂਗ ਏਰੀਆ ਮੈਂ ਦੱਸ ਰਿਹਾ ਸੀਗਾ ਉਥੇ ਪਾਣੀ ਆਇਆ ਸੀ ਜੇ ਉਥੇ ਆ ਕੇ ਸਾਡੀ ਟੀਮਾਂ ਤੁਹਾਨੂੰ ਰੈਸਕਿਊ ਕਰਨ ਆਉਂਦੀਆਂ ਤੇ ਉਹਨਾਂ ਦਾ ਸਹਿਯੋਗ ਦਿਓ ਤੇ ਉਹਨਾਂ ਨੂੰ ਕਈ ਵਾਰੀ ਆਪਾਂ ਮੂਹ ਕਰ ਲੈਂਦੇ ਹਾਂ ਕਿ ਵੀ ਅਸੀਂ ਨਹੀਂ ਜਾਣਾ ਅਸੀਂ ਤੁਹਾਨੂੰ ਸੁਰੱਖਿਅਤ ਉੱਥੋਂ ਲੈ ਕੇ ਜਾਵਾਂਗੇ ਪੰਜਾਬ ਸਰਕਾਰ ਦੀ ਸਾਰੀ ਜਿਹੜੀ ਵੀ ਆਪਣੀ ਉਥੇ ਸਾਡੀ ਟੀਮ ਹਾਈ ਹੋਣੀ ਹੈ ਤੇ ਵਾਪਸ ਜਦੋਂ ਪਾਣੀ ਲੱਤ ਜਾਣਾ ਹੈਗਾ ਤੇ ਵਾਪਸ ਚੜ੍ਹ ਕੇ ਵੀ ਆਵਾਂਗੇ ਲੋਕਾਂ ਨੂੰ ਡਰ ਰਹਿੰਦਾ ਕਿ ਪਿੱਛੋਂ ਦਾ ਸਮਾਨ ਚੋਰੀ ਹੋ ਜਾਏਗਾ ਉਸ ਨੂੰ ਲੈ ਕੇ ਸੁਰੱਖਿਆ ਤੇ ਕਹਿ ਰਹੇ ਬਿਲਕੁਲ ਕਿਉਂਕਿ ਮੈਂ ਸਿਰਫ ਸਾਡੀ ਸਿਵਲ ਪ੍ਰਸ਼ਾਸਨ ਦੀ ਟੀਮਾਂ ਦੇ ਵਿੱਚ ਨਹੀਂ ਆ ਬਹੁਤ ਸਾਰੇ ਐਨ ਜੀਓਸ ਤੇ ਬਹੁਤ ਸਾਰੇ ਸਾਡੇ ਹੋਰ ਵੀ ادارے ਨਾਲ ਹੈ ਪੰਜਾਬ ਪੁਲਿਸ ਜਿਹੜੀ ਸਾਡੀ ਸਾਡੀ ਹੁਣ ਦਿਹਾਤੀ ਖੇਤਰਾਂ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨਾਲ ਲਗਾਤਾਰ ਰابطਾ ਚੱਲਦਾ ਪਿਆ ਹੈਗਾ ਉਹ ਵੀ ਮੌਕੇ ਤੇ ਰਹਿਣੀ ਹੈ ਜਾਂ ਸਿਰਫ ਆਪਾਂ ਇਨਸਾਨੀ ਜਾਨਾਂ ਦੀ ਗੱਲ ਕਰ ਰਹੇ ਹਾਂ ਸਗੋਂ ਪਸ਼ੂਆਂ ਦੀ ਵੀ ਜਿਹੜੀ ਆਪਾਂ ਗੱਲ ਕਰਦੇ ਪਿਆ ਸੋ ਇਹਨੇ ਇੰਤਜ਼ਾਮ ਕੀਤੇ ਜਾ ਰਹੇ ਨੇ ਕਿਤੇ ਵੀ ਜਾਣਗੇ ਕਿ ਇਹ ਸਾਰੀ ਜੋ ਇੱਕ ਉਹਨਾਂ ਦੇ ਮਨ ਦਾ ਬਹਿ ਪੈ ਹੈਗਾ ਕਿ ਵੀ ਅਸੀਂ ਜਿਹੜਾ ਹੈ ਉਹ ਨਹੀਂ ਇਹਦੇ ਵਿੱਚ ਮਤਲਬ ਚੋਰੀ ਹੋ ਜਾਣਾ ਜਾਂ ਕੁਝ ਹੋ ਜਾਣਾ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ ਆਪਣੀ ਜਿਹੜੀ ਆਪਣੀ ਇੱਕ ਜਾਨ ਮਨੁੱਖੀ ਦੇ ਪਸ਼ੂ ਦੀ ਜਾਨ ਵਿਚਾਨੀ ਬਹੁਤ ਜ਼ਰੂਰੀ ਹੈ ਉਹਨੂੰ ਆਪਾਂ ਬਚਲਦੀਏ ਪਿੱਛੇ ਜਿਹੜਾ ਸਮਾਨ ਆ ਉਹਦੀ ਵੀ ਰਾਖੀ ਇਨਸ਼ੋਰ ਕੀਤੀ ਜਾ ਰਹੀ ਕੋਈ ਆਰਮੀ ਦੀ ਮਦਦ ਲਿੱਤੀ ਜਾ ਰਹੀ ਹੈ ਸਰ ਦੇਖੋ ਆਰਮੀ ਐਨ ਡੀ ਆਰ ਐਫ ਤੇ ਐਸਟੀ ਆਰ ਐਫ ਸਾਰੇ ਹੀ ਸਟੈਂਡ ਬਾਈ ਦੇ ਸੀ ਪਹਿਲਾਂ ਹੀ ਕੀਤੇ ਹੋਏ ਸੀ ਕਿਉਂਕਿ ਜਿਸ ਤਰ੍ਹਾਂ ਦਾ ਪ੍ਰੈਡਿਕਸ਼ਨ ਸੀ ਵੈਦਰ ਦੀ ਸਾਨੂੰ ਅਨੁਮਾਨ ਸੀ ਇਹ ਇੱਕ ਦੀ ਸ਼ਾਮ ਨੂੰ ਜਾਂ ਦੂਜੀ ਸਵੇਰੇ ਇਸ ਤਰ੍ਹਾਂ ਦੀ ਕੋਈ ਜਿਹੜੀ ਸਿਚੁਏਸ਼ਨ ਕ੍ਰੀਏਟ ਹੋ ਸਕਦੀ ਹੈ ਦੇ ਆਰ ਆਲਰੇਡੀ ਆਨ ਸਟੈਂਡ ਬਾਈ ਮੇਰੀ ਹੁਣੇ ਵੀ ਸ਼ਾਮ ਨੂੰ ਇਹਨਾਂ ਨਾਲ ਹੀ ਜਿਹੜੀ ਹੈ ਅਸੀਂ ਉਹਨਾਂ ਨੂੰ ਕੰਟੈਕਟ ਕੀਤਾ ਮੇਰੀ ਟੀਮ ਵੀ ਕੰਟਰੋਲ ਰੂਮ ਵੀ ਉਹਨਾਂ ਨਾਲ ਕੰਟੈਕਟ ਦਾ ਰਹੇਗਾ ਸਾਡੇ ਆਪਣੇ ਵੀ ਪ੍ਰਬੰਧ ਹੈਗੇ ਅਣ ਜੇ ਲੋਡ ਪਈ ਤੇ ਉਹਨਾਂ ਨੂੰ ਵੀ ਤੁਰੰਤ ਮੌਕੇ ਦੇ ਜਿਹੜਾ ਡਿਪਲੋਏ ਕੀਤਾ ਜਾਣਾ ਹੈ ਕਿੰਨੇ ਕਿਉਂਕਿ ਪਾਣੀ ਜਿਹੜਾ ਸਤਲੁਜ ਦਰਿਆ ਤੋਂ ਆਪਣੇ ਫਲੋਰ ਵਾਲੇ ਪਾਸੇ ਰਸ਼ਾਹ ਕੋਲ ਦੇ ਪਾਸੇ ਆਇਆ ਜਿਹੜਾ ਰੂਪਰ ਹੈਡਵਰਕ ਤੋਂ ਪਾਣੀ ਇਸ ਵੇਲੇ ਜੋ ਇਨਫੋਰਮੇਸ਼ਨ ਹੈ ਪਬਲਿਕ ਡੋਮੇਨ ਸੀ ਇੱਕ ਲੱਕ ਤੋਂ 20000 ਕਿਊਸਕ ਦੇ ਕਰੀਬ ਪਾਣੀ ਜਿਹੜਾ ਛੱਡਿਆ ਜਾ ਰਿਹਾ ਜਦੋਂ ਫਲੋਰ ਤੇ ਕਿੰਬੇ 20 ਪਹੁੰਚਦਾ ਨਾਲ ਹੋਰ ਵੀ ਛੋਟੇ ਛੋਟੇ ਜਿਹੜੇ ਆਪਣੇ ਰਿਗੁਲਟੀਆ ਡਰੇਨ ਜਿਵੇਂ ਕਹਿੰਦੀਆਂ ਉਹਦਾ ਪਾਣੀ ਵੀ ਉਹਦੇ ਵਿੱਚ ਸ਼ਾਮਲ ਹੋ ਜਾਂਦਾ ਤੋਂ ਸਵਾ ਤੋਂ ਡੇਢ ਲੱਖ ਕਿਊਸਕ ਇਸ ਸਵੇਰੇ ਪਹੁੰਚਦੀ ਜਿਹੜਾ ਇਹਦੇ ਵਿੱਚ ਅਨੁਮਾਨ ਹੈ ਸੋ ਯੈਸ ਇਹਦੇ ਵਿੱਚ ਇੱਕ ਆਪਾਂ ਨੂੰ ਐਡਵਾਈਜ਼ਰੀ ਤਾਂ ਹੀ ਮੈਂ ਤੁਹਾਡੇ ਰਾਂਹੀਂ ਜਾਰੀ ਕਰ ਰਿਹਾ ਬਹੁਤ ਜ਼ਿਆਦਾ ਸਥਤਰਕ ਰੈਨ ਦੀ ਲੋੜ ਹੈ ਅ ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਈ ਇਸ ਤਰ੍ਹਾਂ ਦਾ ਬਰੁੱਪਾਣੀ ਜਿਹੜਾ ਆਰਾਮ ਨਾਲ ਨਿਕਲ ਜਾਵੇ ਪਰ ਜੇ ਬਾਈ ਚਾਂਸ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਕਿ ਪਾਣੀ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਆ ਜਾਂਦਾ ਹੈ ਤੇ ਸਾਡੀ ਟੀਮਾਂ ਜਿਹੜੀਆਂ ਆ ਉਹ ਪਿੰਡਾਂ ਦੇ ਵਿੱਚ ਪੂਰੀ ਜਰਾ ਮੁਸਤੈਦ ਨੇ ਤੇ ਉਹ ਚੰਨੀ ਤਰ੍ਹਾਂ ਜਿਹੜੇ ਲੋਕਾਂ ਦੀ ਰਾਖੀ ਵੀ ਕਰਨਗੇ ਜੀ ਸਰ ਜੀ ਵਿੱਚ